ਸਤਿ ਸ਼੍ਰੀ ਅਕਾਲ ਜੀ। ਅੱਜ ਜੋ ਮੈਂ ਵੀਡੀਓ ਬਣਾ ਰਿਹਾ ਹਾਂ, ਉਹ ਵੀਡੀਓ ਹਰਸ਼ਿੰਗਾਰ ਦਾ ਇੱਕ ਬੂਟਾ ਹੁੰਦਾ ਤੇ ਹਰਸ਼ਿੰਗਾਰ ਜਿਹੜਾ ਬੂਟਾ ਹੈ, ਉਹਦੀ ਕੀ ਨਿਸ਼ਾਨੀ ਹੈ ਤੇ ਉਹ ਖਾਣ ਦਾ ਕੀ ਬੈਨੀਫਿਟ ਹੈ। ਬਾਕੀ ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰਨਾ। ਮੈਂ ਤੁਹਾਨੂੰ ਪਹਿਲਾਂ ਇਸ ਦੀ ਨਿਸ਼ਾਨੀ ਦੱਸਾਂਗਾ। ਦੇਖੋ, ਇਹ ਆਮ ਤੌਰ ਤੇ ਇਹ ਜੋ ਪੱਤਾ ਹੈ, ਇਹ ਪੱਤਾ ਖੁਰਦਰਾ ਹੈ, ਉੱਪਰ ਤੋਂ ਇਹ ਖੁਰਦਰਾ ਹੈ ਤੇ ਇਹ ਨੀਚੇ ਸਾਈਡ ਤੋਂ ਇਹ ਖੁਰਦਰਾ ਨਹੀਂ ਹੈ। ਹਰਸ਼ਿੰਗਾਰ ਦਾ ਜਿਹੜਾ ਪੱਤਾ ਹੈ, ਉਹ ਉੱਪਰੋਂ ਇਹ ਖੁਰਦਰਾ ਹੈ। ਤੇ ਬਾਕੀ ਅਗਰ ਲਗਾਤਾਰ ਇਸ ਦੇ ਸੱਤ ਪੱਤੇ, ਇਸ ਤਰ੍ਹਾਂ ਸੱਤ ਪੱਤੇ ਤੋੜ ਕੇ, ਇਸ ਤਰ੍ਹਾਂ ਸੱਤ ਪੱਤੇ ਤੋੜ ਕੇ ਤੁਸੀਂ ਜੇ ਪਾਣੀ ਵਿੱਚ ਉਬਾਲ ਕੇ, ਇਹ ਸੱਤ ਪੱਤੇ ਆ, ਇਸ ਤਰ੍ਹਾਂ ਲੈਣੇ ਆ, ਪਾਣੀ ਵਿੱਚ ਉਬਾਲ ਕੇ ਲਗਾਤਾਰ ਇੱਕ ਮਹੀਨਾ ਪੀਂਦੇ ਹੋ, ਜਦੋਂ ਪਾਣੀ ਅੱਧਾ ਰਹਿ ਜੇ ਇੱਕ ਗਲਾਸ ਦੇ ਵਿੱਚ, ਤੇ ਤੁਸੀਂ ਉਹ ਪਾਣੀ ਪੀਂਦੇ ਹੋ, ਤੁਹਾਡੀ 40 ਸਾਲ ਪੁਰਾਣੀ ਜਿਹੜੀ ਦਰਦ ਹੈ, ਉਹ ਹਟ ਜਾਏਗੀ। ਬਾਕੀ ਇਸ ਤੋਂ ਇਲਾਵਾ ਵੀ ਇਹਦੇ ਜਿਹੜੇ ਫੁੱਲ ਨੇ, ਇਹ ਕੇਸਰੀ ਰੰਗ ਦੇ ਹੁੰਦੇ ਆ ਤੇ ਚਿੱਟੇ ਰੰਗ ਦੇ ਹੁੰਦੇ ਹਨ। ਇਹ ਜਿਨ੍ਹਾਂ ਨੂੰ ਬਾਰ-ਬਾਰ ਦਰਦ ਹੁੰਦੀ ਹੈ, ਗੋਡਿਆਂ 'ਚ, ਮੋਢਿਆਂ 'ਚ, ਕਿੰਨੀ ਵੀ ਪੁਰਾਣੀ ਦਰਦ ਹੈ, ਉਸ ਨੂੰ ਇਹ ਠੀਕ ਕਰਦੀ ਹੈ। ਬਾਕੀ ਇਸ ਨੂੰ ਪਰਿਜਾਤ ਦੇ ਨਾਂ ਤੇ ਵੀ ਜਾਣਿਆ ਜਾਂਦਾ ਹੈ। ਬਾਕੀ ਜਦੋਂ ਵੀ ਤੁਸੀਂ ਇਸ ਦਾ ਇਸਤੇਮਾਲ ਕਰਨਾ, ਅੱਧਾ ਇੱਕ ਗਲਾਸ ਪਾਣੀ ਲਓ, ਉਸ ਦੇ ਵਿੱਚ ਸੱਤ ਪੱਤੇ ਪਾਓ। ਸੱਤ ਪੱਤੇ ਪਾਉਣ ਤੋਂ ਬਾਅਦ ਉਸ ਨੂੰ ਉਬਾਲੋ। ਜਦੋਂ ਉਹ ਅੱਧਾ ਰਹਿ ਜਾਏ, ਉਸ ਤੋਂ ਇਹ ਪਾਣੀ ਜਿਹੜਾ ਉਹ ਪੀਣਾ ਵਾ। 1 ਘੰਟਾ ਫਿਰ ਤੁਸੀਂ ਕੁਛ ਨਹੀਂ ਲੈਣਾ। ਬਾਕੀ ਤੁਸੀਂ ਇਸ ਦੀ ਚਟਨੀ ਬਣਾ ਕੇ ਵੀ ਸ਼ਹਿਦ ਦੇ ਨਾਲ ਤੁਸੀਂ ਲੈ ਸਕਦੇ ਹੋ। ਤੁਸੀਂ ਇਸ ਵਿੱਚ ਤੁਲਸੀ ਦੇ ਪੱਤੇ, ਸ਼ਹਿਦ ਪਾ ਕੇ ਵੀ ਇਸ ਦਾ ਇਸਤੇਮਾਲ ਕੀਤਾ ਜਾ ਸਕਦਾ ਹੈ। ਬਾਕੀ ਸਭ ਤੋਂ ਵੱਡੀ ਗੱਲ ਹੈ ਵੀ ਇਹ ਸਵੇਰੇ ਪੱਤੇ ਜਿਹੜੇ ਨੇ, ਉਹ 4 ਤੋਂ 6 ਦੇ ਵਿੱਚ ਵਿੱਚ ਜ਼ਮੀਨ ਤੇ ਡਿੱਗਦੇ ਹਨ ਫੁੱਲ ਇਹਦੇ, ਤੇ ਇਹਦੇ ਫੁੱਲ ਜਿਹੜੇ ਨੇ, ਉਹ ਵੀ ਕੰਮ ਇਹਦੇ ਆਉਣਗੇ। ਤੇ ਬਾਕੀ ਇਹਦਾ ਜਿਹੜਾ ਪੱਤੀਆਂ ਦਾ ਪਾਊਡਰ ਹੈ, ਉਹ ਪਾਊਡਰ ਵੀ ਜਿਹੜਾ ਉਹ ਦਰਦਾਂ ਦੇ ਲਈ ਬਹੁਤ ਹੀ ਕਾਰਗਰ ਸਿੱਧ ਹੈ। ਇਸ ਤੋਂ ਇਲਾਵਾ ਤੁਸੀਂ ਅਗਰ ਇਹ ਲੈਣ ਤੋਂ ਬਾਅਦ ਤੁਸੀਂ 1 ਘੰਟਾ ਕੁਛ ਨਹੀਂ ਲੈਂਦੇ ਤੇ ਤੁਸੀਂ ਦੇਖੋਗੇ ਇਹਦਾ ਅਸਰ ਹੋਣਾ ਸ਼ੁਰੂ ਹੋ ਗਿਆ ਹੈ। ਜਿਨ੍ਹਾਂ ਨੂੰ ਰੀਂਗਣ ਦੀ ਪ੍ਰੋਬਲਮ ਹੈ, ਉਹਨਾਂ ਲਈ ਇਹ ਬਹੁਤ ਹੀ ਵਧੀਆ ਕਾਰਗਰ ਸਾਬਤ ਹੁੰਦੀ ਹੈ। ਅਗਰ ਜੇ ਤੁਹਾਡੇ ਦਰਦ ਜ਼ਿਆਦਾ ਹੈ, ਸਵੇਰੇ ਅਤੇ ਸ਼ਾਮ ਤੁਸੀਂ ਇਸ ਨੂੰ ਲੈ ਸਕਦੇ ਹੋ। ਅਗਰ ਤੁਹਾਡੇ ਪਿਸ਼ਾਬ ਦੇ ਵਿੱਚ ਪ੍ਰੋਬਲਮ ਹੈ, ਤੁਹਾਨੂੰ ਪਿਸ਼ਾਬ ਰੁਕ ਰੁਕ ਕੇ ਆਉਂਦਾ ਹੈ, ਤਾਂ ਤੁਸੀਂ ਹਰਸਿੰਗਾਰ ਦੇ ਪਾਊਡਰ ਦਾ ਇਸਤੇਮਾਲ ਕਰ ਸਕਦੇ ਹੋ। ਬਾਕੀ ਇਸ ਦੇ ਬੀਜ ਪੀਸ ਕੇ ਸਿਰ ਤੇ ਲਗਾਉਣ ਨਾਲ ਤੁਹਾਡੀ ਜਿਹੜੀ ਸ਼ਿਕਰੀ ਹੈ, ਉਹ ਖਤਮ ਹੋ ਜਾਂਦੀ ਹੈ। ਇਹਦਾ ਸਭ ਤੋਂ ਵੱਡਾ ਫਾਇਦਾ ਇਹ ਹੈ, ਸਾਇਟਿਕਾ, ਰੀਂਗਣ ਦੀ ਬਿਮਾਰੀ ਜਿਨ੍ਹਾਂ ਨੂੰ ਹੁੰਦੀ ਹੈ, ਉਹਨਾਂ ਲਈ ਤੇ ਇਹ ਸੋਨੇ ਤੇ ਸੁਹਾਗਾ ਹੈ। ਹਾਰਟ ਦੇ ਮਰੀਜ਼ਾਂ ਲਈ ਬਹੁਤ ਹੀ ਵਧੀਆ ਕਾਰਗਰ ਸਿੱਧ ਹੁੰਦੀ ਹੈ। ਇੱਕ ਵਾਰੀ ਇਸਤੇਮਾਲ ਕਰਕੇ ਦੇਖੋ, ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਹੈ, ਉਹਨਾਂ ਨੂੰ ਵੀ ਇਹ ਬਹੁਤ ਫਾਇਦਾ ਦੇਗੀ। ਸ਼ੂਗਰ ਦੇ ਮਰੀਜ਼ਾਂ ਲਈ ਇਹ ਵਰਦਾਨ ਹੈ। ਉਹਨਾਂ ਨੂੰ ਇਸ ਦਾ ਪੱਤਿਆਂ ਦਾ ਜਿਹੜਾ ਉਹ ਚਟਨੀ ਬਣਾ ਕੇ ਜਾਂ ਵੈਸੇ ਹੀ ਪੱਤੇ ਜਿਹੜੇ ਨੇ ਇਹਦੇ ਖਾਧੇ ਜਾ ਸਕਦੇ ਆ। ਇਹਨੂੰ ਧੋ ਕੇ ਪੱਤਿਆਂ ਨੂੰ ਤੁਸੀਂ ਉਹ ਪੱਤੇ ਵੀ ਖਾ ਸਕਦੇ ਹੋ। ਇਸ ਤੋਂ ਇਲਾਵਾ ਅਗਰ ਤੁਹਾਨੂੰ ਅਸਥਮਾ ਵਾ, ਖਾਂਸੀ ਆਉਂਦੀ ਹੈ ਬਾਰ-ਬਾਰ, ਬੁਰਾ ਹਾਲ ਹੁੰਦਾ, ਤੁਸੀਂ ਇਹਦਾ ਇਸਤੇਮਾਲ ਕਰੋ। ਹੋ ਸਕੇ ਤੇ ਤੁਸੀਂ ਤੁਲਸੀ ਦੇ ਪੱਤੇ ਪੰਜ ਛੇ ਲੈ ਲਓ, ਇਸ ਤੇ ਹਰਸਿੰਗਾਰ ਦੇ ਪੱਤੇ ਵੀ ਪੰਜ ਛੇ ਲੈ ਲਓ। ਇਹਨਾਂ ਨੂੰ ਤੁਸੀਂ ਇੱਕ ਗਲਾਸ ਪਾਣੀ 'ਚ ਪਾਓ, ਥੋੜ੍ਹੀ ਜਿਹੀ ਦਾਲਚੀਨੀ ਦਾ ਪਾਊਡਰ ਪਾ ਲਓ। ਅਗਰ ਤੁਸੀਂ ਨਹੀਂ ਪਾ ਸਕਦੇ ਤੇ ਤੁਸੀਂ ਉਸ ਦੇ ਵਿੱਚ ਸ਼ਹਿਦ ਵੀ ਪਾ ਸਕਦੇ ਹੋ। ਬਾਕੀ ਇਸਤਰੀਆਂ ਨੂੰ ਕੋਈ ਵੀ ਰੋਗ ਹੈ, ਤੁਸੀਂ ਇਹਦਾ ਇਸਤੇਮਾਲ ਕਰੋ, ਇਹ ਠੀਕ ਹੋ ਜਾਏਗਾ। ਸਰੀਰ ਦੇ ਕਮਰ ਤੋਂ ਲੈ ਕੇ ਪੈਰਾਂ ਤੱਕ ਅਗਰ ਤੁਹਾਨੂੰ ਦਰਦ ਹੈ, ਤੁਸੀਂ ਇਸ ਦਾ ਇਸਤੇਮਾਲ ਕਰੋ। ਤੁਸੀਂ ਦਵਾਈਆਂ ਖਾ ਖਾ ਕੇ ਥੱਕ ਗਏ ਹੋ, ਪਰ ਤੁਸੀਂ ਠੀਕ ਨਹੀਂ ਹੋ ਰਹੇ, ਇਸਤੇਮਾਲ ਕਰਕੇ ਤੇ ਦੇਖੋ, ਬੜੀ ਜ਼ਬਰਦਸਤ ਚੀਜ਼ ਹੈ ਇਹ, ਇਹ ਦਵਾਈ ਹੈ ਬਹੁਤ ਵਧੀਆ। ਬਾਕੀ ਸ਼ੂਗਰ ਦੇ ਮਰੀਜ਼ਾਂ ਲਈ ਵੀ ਬਹੁਤ ਵਧੀਆ ਹੈ, ਗੰਠੀਆ ਦੇ ਮਰੀਜ਼ਾਂ ਲਈ ਵੀ ਇਹ ਬਹੁਤ ਵਧੀਆ ਹੈ। ਬਾਕੀ ਜਿਹੜੇ ਬੱਚਿਆਂ ਦੀ ਖਾਂਸੀ ਨਹੀਂ ਹਟਦੀ, ਉਹਨਾਂ ਨੂੰ ਇਹ ਸ਼ਹਿਦ ਦੇ ਵਿੱਚ ਪਾ ਕੇ ਦਿਓ, ਉਹਨਾਂ ਦੀ ਖਾਂਸੀ ਵੀ ਬੱਚਿਆਂ ਦੀ ਹਟ ਜਾਏਗੀ। ਬਾਕੀ ਇਹ ਖਿਆਲ ਰੱਖੋ ਵੀ ਇਹ ਚਟਨੀ ਵੀ ਖਾ ਸਕਦੇ ਹੋ ਤੇ ਤੁਸੀਂ ਵੈਸੇ ਵੀ ਪੱਤੇ ਖਾ ਸਕਦੇ ਹੋ ਤੇ ਤੁਸੀਂ ਸ਼ਹਿਦ 'ਚ ਪਾ ਕੇ ਵੀ ਖਾ ਸਕਦੇ ਹੋ ਤੇ ਪਾਣੀ ਉਬਾਲ ਕੇ ਉਹ ਵੀ ਤੁਸੀਂ ਇਸ ਦਾ ਇਸਤੇਮਾਲ ਕਰ ਸਕਦੇ ਹੋ। ਤੇ ਜੇ ਤੁਹਾਡੀ ਖਾਂਸੀ ਨਹੀਂ ਹਟਦੀ ਤੇ ਤੁਸੀਂ ਅਦਰਕ ਦਾ ਰਸ ਨਿਕਾਲ ਕੇ, ਕਾਲੀ ਮਿਰਚ ਵਿੱਚ ਪਾ ਕੇ, ਵਿੱਚ ਸ਼ਹਿਦ ਪਾ ਕੇ, ਵਿੱਚ ਹਰਸਿੰਗਾਰ ਦੇ ਪੱਤਿਆਂ ਦਾ ਜੂਸ ਕੱਢ ਕੇ ਤੇ ਤੁਸੀਂ ਉਹ ਇਸਤੇਮਾਲ ਕਰੋ ਮਿਕਸ ਕਰਕੇ। ਲਗਾਤਾਰ 7 ਦਿਨ ਕਰੋ। ਖਾਂਸੀ, ਅਸਥਮਾ, ਬਲਗਮ ਜਿਹੜੀ ਬਾਰ-ਬਾਰ ਆਉਂਦੀ ਹੈ ਤੁਹਾਡੀ, ਉਹ ਬਿਲਕੁਲ ਠੀਕ ਹੋ ਜਾਏਗੀ। ਮੈਂ ਉਮੀਦ ਕਰਦਾ ਵੀ ਤੁਸੀਂ ਇਹ ਖੁਦ ਹੀ ਘਰ ਤਿਆਰ ਕਰੋਗੇ। ਸਤਿ ਸ਼੍ਰੀ ਅਕਾਲ।